ਭੈਣ ਦੀ love marriage ਤੋਂ ਖਫਾ ਭਰਾ ਦਾ ਖੌਫਨਾਕ ਕਾਰਾ।
ਤੇ ਮੇਰਾ ਸਾਲਾ ਆਇਆ ਜੀ ਘਰੇ, ਤਿੰਨ ਜਣੇ ਤੇ ਰਾੜ ਲਈ ਬੈਠਾ ਸੀ, ਹੱਥੀ ਲਈ ਬੈਠਾ ਸੀ, ਜਾ ਕੇ ਸਾਡੇ ਆਂਦੇ ਸਾਰੀ ਹਮਲਾ ਕਰਤਾ ਬਿਨਾਂ ਗੱਲ ਕੀਤੇ ਜੀ। ਮੈਨੇ ਕਰਾਈ ਸੀ ਜੀ, ਮਤਲਬ ਸੱਸ ਵਰਤਣ ਲੱਗ ਗਏ ਸੀ ਜੀ। ਉਹਨਾਂ ਫੈਮਿਲੀ ਚਲੋ ਕਰੇ ਸਾਡੇ ਮਾੜੀ ਮੋਟੀ ਗੱਲਬਾਤ ਹੋ ਗਈ ਜੀ ਮੇਰੀ, ਠੀਕ ਹੈ ਜੀ, ਫੈਮਿਲੀ ਚੱਲਦਾ ਰਹਿੰਦਾ ਤਾਂ ਕਰਕੇ ਜੀ ਉਹਦੇ ਫਿਰ ਉਹਨੇ ਉਹਨੂੰ ਫੋਨ ਕਰਤਾ ਜੀ ਮੇਰੇ ਸਾਲੇ ਨੂੰ ਜੀ। ਉਹ ਫਿਰ ਅੱਜ ਆਇਆ ਜੀ, ਅੱਜ ਆ ਕੇ ਉਹਨੇ ਹਮਲਾ ਕਰਤਾ ਆਂਦੇ ਸਾਰੀ।
ਘਰ 'ਚ ਦਾਖਲ ਹੋ ਕੁੱਟਿਆ ਜੀਜਾ ਤੇ ਉਸਦਾ ਪਰਿਵਾਰ।
ਉਹ ਆਇਆ ਘਰੇ, ਕਿਰਪਾਨ, ਹੱਥੀ ਤੇ ਪੰਚ ਪੁੰਚ ਉਹਨਾਂ ਕੋਲ ਸੀ, ਤਿੰਨੇ ਜਣੇ ਸੀਗੇ ਉਹ। ਨਾਲੇ ਤਾਂ ਮੇਰੀ ਭੈਣ ਦੇ ਮਾਰ ਗਏ ਦੋ ਤਿੰਨ ਕਿਰਪਾਨਾਂ ਸਿਰ 'ਚ, ਠੀਕ ਹੈ ਜੀ, ਨਾਲੇ ਮੇਰੇ ਮਾਰ ਗਏ, ਨਾਲੇ ਮੇਰੇ ਆਪਦੇ ਜੀਜੇ ਦੇ ਮਾਰ ਗਿਆ ਉਹ।
ਕੁੜੀ ਦੀ ਮਾਂ ਨੇ ਪਵਾਇਆ ਪੁਆੜਾ।
ਸੰਜੂ ਸ਼ਰਮਾ ਨਾਲ ਮੇਰੀ love marriage ਹੋਈ ਹੈ।
ਅੱਛਾ।
ਮੇਰੀ ਮੰਮੀ ਸਾਨੂੰ ਪਹਿਲਾਂ ਬੁਲਾਉਂਦੀ ਨਹੀਂ ਸੀਗੀ ਕਿਉਂਕਿ ਮੈਂ ਭੱਜ ਕੇ ਵਿਆਹ ਕਰਵਾਇਆ।
ਅੱਛਾ ਜੀ।
ਮੇਰੇ ਘਰ ਵਾਲੇ ਦੇ, ਮੇਰੀ ਨਣਦ ਦੇ, ਮੇਰੇ ਜੇਠ ਦੇ, ਇਹਨਾਂ ਤਿੰਨਾਂ ਦਾ ਸਿਰ ਪਾੜਿਆ, ਇਹਨਾਂ ਦੇ ਟਾਂਕੇ ਆਇਆ, ਬਹੁਤ ਜ਼ਿਆਦਾ ਉਹਨਾਂ ਦੀ ਕੰਡੀਸ਼ਨ ਖਰਾਬ ਹੋਈ ਪਈ ਹੈ।
ਜੀ ਹਾਂ, ਇੱਕ ਸਾਲੇ ਤੇ ਆਪਣੇ ਹੀ ਜੀਜੇ ਦਾ ਜੀਜੇ ਦੇ ਪਰਿਵਾਰ ਦੀ ਬੇਰਹਿਮੀ ਨਾਲ kutmar ਕਰਨ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਤੇਜ਼ਧਾਰ ਹਥਿਆਰਾਂ ਨਾਲ ਲੈਸ ਮੁਲਜ਼ਮ ਆਪਣੇ ਦੋਸਤਾਂ ਨੂੰ ਲੈ ਜੀਜੇ ਦੇ ਘਰ 'ਚ ਦਾਖਲ ਹੋ ਗਿਆ। ਜਾਂਦਿਆਂ ਸਾਰ ਮੁਲਜ਼ਮ ਨੇ ਆਪਣੇ ਜੀਜੇ ਦੀ kutmar ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਮੁਲਜ਼ਮਾਂ ਨੇ ਪੀੜਤ ਦੇ ਪਰਿਵਾਰ ਦੀ ਵੀ ਜੰਮ ਕੇ kutmar ਕਰ ਦਿੱਤੀ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਇਸ ਵਾਰਦਾਤ 'ਚ ਮੁਲਜ਼ਮ ਦਾ ਜੀਜਾ ਤੇ ਉਸ ਦਾ ਪਰਿਵਾਰ ਗੰਭੀਰ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇਹ ਹੈਰਾਨ ਕਰਦੀ ਵਾਰਦਾਤ ਬਠਿੰਡਾ ਤੋਂ ਸਾਹਮਣੇ ਆਈ ਹੈ। ਵਾਰਦਾਤ ਦੇ ਸ਼ਿਕਾਰ ਪਰਿਵਾਰ ਵੱਲੋਂ ਕੁੜੀ ਵੱਲੋਂ ਆਪਣੇ ਭਰਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸਾਲਾ ਆਇਆ ਜੀ ਘਰੇ, ਤਿੰਨ ਜਣੇ ਤੇ ਰਾੜ ਲਈ ਬੈਠਾ ਸੀ, ਹੱਥੀ ਲਈ ਬੈਠਾ ਸੀ, ਜਾ ਕੇ ਸਾਡੇ ਆਂਦੇ ਸਾਰੀ ਹਮਲਾ ਕਰਤਾ ਬਿਨਾਂ ਗੱਲ ਕੀਤੇ ਜੀ।
ਅੱਛਾ।
ਹਾਂਜੀ, ਸਾਰੀ ਮਹੱਲੇ ਵਾਲੇ ਸਾਰੇ ਖਿਲਾਫ ਹੈ ਜੀ, ਸਾਰਿਆਂ ਨੂੰ ਪਤਾ ਜੀ ਕੀ ਗੱਲ ਹੋਈ ਹੈ ਜੀ।
ਅੱਛਾ।
ਹਾਂਜੀ, ਮੇਰੇ ਸਿਰ 'ਤੇ ਮਾਰੇ ਜੀ, ਸਿਰ 'ਤੇ ਮਾਰੀ ਰਾੜ ਤੇ ਮੇਰੇ ਅੰਗੂਠੇ 'ਤੇ ਮਾਰੀ ਆ ਦੇਖੋ।
ਨਹੀਂ, ਕਾਰਨ ਕੀ ਹੈ? ਕੋਈ ਕਾਰਨ ਤਾਂ ਹੋਊਗਾ ਨਾ।
ਹਾਂਜੀ, ਕਾਰਨ ਇਹ ਹੈ ਜੀ, ਮੇਰੀ ਕੱਲ੍ਹ ਸੱਸ ਆਈ ਸੀ ਜੀ, ਉਹਨਾਂ ਨੇ love marriage ਕਰਾਈ ਸੀ, ਉਹ ਵਰਤਣ ਲੱਗ ਗਏ ਸੀ ਜੀ। ਉਹਨਾਂ ਮੈਨੇ ਕਰਾਈ ਸੀ ਜੀ, ਮਤਲਬ ਸੱਸ ਵਰਤਣ ਲੱਗ ਗਏ ਸੀ ਜੀ।
ਕਿਹਨੇ love marriage ਕਰਾਈ ਸੀ?
ਉਹਨਾਂ ਫੈਮਿਲੀ ਚਲੋ ਕਰੇ ਸਾਡੇ ਮਾੜੀ ਮੋਟੀ ਗੱਲਬਾਤ ਹੋ ਗਈ ਜੀ ਮੇਰੀ, ਠੀਕ ਹੈ ਜੀ, ਫੈਮਿਲੀ ਚੱਲਦਾ ਰਹਿੰਦਾ ਤਾਂ ਕਰਕੇ ਜੀ ਉਹਦੇ ਫਿਰ ਉਹਨੇ ਉਹਨੂੰ ਫੋਨ ਕਰਤਾ ਜੀ ਮੇਰੇ ਸਾਲੇ ਨੂੰ ਜੀ।
ਅੱਛਾ। ਅੱਛਾ। ਅੱਛਾ ਅੱਛਾ।
ਉਹ ਫਿਰ ਅੱਜ ਆਇਆ ਜੀ, ਅੱਜ ਆ ਕੇ ਉਹਨੇ ਹਮਲਾ ਕਰਤਾ ਆਂਦੇ ਸਾਰੀ।
ਅੱਛਾ।
ਹਾਂਜੀ, ਮੇਰੀ ਸਿਸਟਰ ਦੇ, ਮੇਰੇ ਬ੍ਰਦਰ ਦੇ ਤੇ ਮੇਰੇ ਜੀ, ਤਿੰਨੇ ਦਾਖਲ ਆ, ਤਿੰਨੇ ਜਣੇ ਦਾਖਲ ਆਈ ਸੀ ਉੱਥੇ।
ਕਿਹਦੇ ਕਿਹਦੇ ਸੱਟਾਂ ਮਾਰੀਆਂ ਤੁਹਾਡੇ? ਅੱਛਾ। ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਇਹ ਮੰਗ ਕਾਰਵਾਈ ਕਰੀ ਤੋਂ ਕਰੀ ਕਾਰਵਾਈ ਹੋਣੀ ਚਾਹੀਦੀ ਹੈ। ਕੱਲ੍ਹ ਨੂੰ ਮੇਰੀ ਜਵਾਕ ਆਈ, 3 ਮਹੀਨਿਆਂ ਦੀ ਕੁੜੀ ਹੈ ਜੀ, ਕੌਣ ਸਾਂਭੂਗਾ ਇਹ?
ਅੱਛਾ।
ਕੱਲ੍ਹ ਨੂੰ ਮੇਰੇ ਕੰਮ ਤੋਂ ਆਉਂਦੇ ਹੋਏ ਮਾਰ ਗਿਆ ਐਂ ਦੱਸੋ।
ਠੀਕ।
ਹਾਂਜੀ, ਤਿੰਨ ਜਣੇ ਸੀ ਜੀ, ਇੱਕ ਉਹਦੇ ਤਾਏ ਚਾਚੇ ਦੇ ਮੁੰਡੇ ਸੀ ਜੀ।
ਠੀਕ, ਕਿੰਨੇ ਲੋਕਾਂ ਨੇ ਹਮਲਾ ਕੀਤਾ ਤੁਹਾਡੇ? ਅੱਛਾ। ਹਾਂ।
ਹਾਂਜੀ, ਤੇ ਪੁੱਛੋ ਰਹਿੰਦੇ ਆ ਜੀ ਉਹ।
ਸਾਲ ਪਹਿਲਾਂ ਮੇਰੇ ਭਾਈ ਨੇ ਕੋਰਟ ਮੈਰਿਜ ਕਰੀ ਸੀ।
ਅੱਛਾ।
ਚਾਚੇ ਦਾ ਮੁੰਡਾ, ਸਾਡਾ ਸਾਂਝਾ ਘਰ ਹੈ।
ਠੀਕ ਹੈ ਜੀ।
ਤੇ ਉਹਦੇ ਭਾਈ ਜਿਵੇਂ ਅਨਬਨ ਹੋ ਜਾਂਦੀ, ਇਹਦੀ ਸੱਸ ਆਈ ਹੋਈ ਸੀ, ਸੱਸ ਦੀ ਬਣਦੀ ਨਹੀਂ ਆਪਦੇ ਘਰਦਿਆਂ ਨਾਲ, ਤੇ ਸੱਸ ਆਈ ਹੋਈ ਸੀ ਇੱਥੇ, 2-2 ਮਹੀਨੇ ਲਾ ਜਾਂਦੀ ਹੈ ਸੱਸ।
ਅੱਛਾ।
ਤੇ ਸੱਸ ਨੇ ਉਂਗਲ ਲਾਤੀ ਆਪਦੇ ਮੁੰਡੇ ਨੂੰ। ਬੁੜੀਆਂ ਦੀ ਅਣਬਣ ਹੋ ਜਾਂਦੀ ਹੈ, ਬੁੜੀਆਂ ਸੌ ਕਹਿ ਦਿੰਦੀਆਂ ਵੀ ਮੁੰਡਾ ਐ ਮਾੜਾ ਹੈ ਜਾਂ ਉਹ ਕਰਦਾ। ਤੇ ਉਦੋਂ ਬਾਅਦ ਚ ਉਹ ਆਇਆ ਘਰੇ, ਕਿਰਪਾਨ ਹੱਥੀ ਤੇ ਪੰਚ ਪੁੰਚ ਉਹਨਾਂ ਕੋਲ ਸੀ, ਤਿੰਨੇ ਜਣੇ ਸੀਗੇ ਉਹ। ਨਾਲੇ ਤਾਂ ਮੇਰੀ ਭੈਣ ਦੇ ਮਾਰ ਗਏ ਦੋ ਤਿੰਨ ਕਿਰਪਾਨਾਂ ਸਿਰ 'ਚ, ਠੀਕ ਹੈ ਜੀ, ਨਾਲੇ ਮੇਰੇ ਮਾਰ ਗਏ, ਨਾਲੇ ਮੇਰੇ ਆਪਦੇ ਜੀਜੇ ਦੇ ਮਾਰ ਗਿਆ ਉਹ ਸਾਲਾ।
ਕਾਰਨ ਕੀ ਹੈ?
ਕਾਰਨ ਬਸ ਆਈ, ਉਹਦੀ ਮਾਂ ਨੂੰ ਅਸੀਂ ਮਤਲਬ ਸਾਡਾ ਸਾਂਝਾ ਘਰ ਆ, ਉਹਦੀ ਮਾਂ ਆ ਜਾਂਦੀ ਹੈ, ਮਾਂ ਨੇ ਉਂਗਲ ਲਾਤੀ। ਅਸੀਂ ਕਿਹਾ ਵੀ ਤੇਰਾ ਬੁੜੀਆਂ ਆਪਸ 'ਚ ਬੋਲ ਪਈਆਂ ਵੀ ਉਹ ਤਾਂ ਨਸ਼ੇੜੀ ਆ ਤੇਰਾ ਭਾਈ, ਇੰਨੀ ਇੱਕ ਗੱਲ ਕਹੀ ਹੋਣੀ ਆ, ਇਹਦੀ ਮਾਂ ਨੇ ਕਹਿਤਾ ਵੀ ਉਹ ਤਾਂ ਐਂ ਕਹਿੰਦੇ ਆ ਜਾਂ ਸਾਡਾ ਸਾਂਝਾ ਘਰ ਹੈ, ਉਹਦੀ ਮਾਂ ਨੇ ਗੁੰਡੇ ਭੇਜਤੇ। ਕਾਰਨ ਇਹੀ ਹੈ ਜੀ।
love marriage ਤੋਂ ਖਫਾ ਨੇ?
love marriage ਤੋਂ ਉਹਦਾ ਭਾਈ ਖਫਾ ਹੈ ਜੀ, ਮਾਂ ਤਾਂ ਵਰਤਦੀ ਹੈ, ਮਾਂ ਤਾਂ 2-2 ਮਹੀਨੇ ਲਾ ਜਾਂਦੀ ਹੈ।
ਅੱਛਾ।
ਮਾਂ ਦੀ ਆਪਦੇ ਬੰਦੇ ਨਾਲ ਜੋ ਬਣਦੀ ਨਹੀਂ, ਇੱਥੇ ਲਾ ਜਾਂਦੀ ਹੈ 2-2 ਮਹੀਨੇ।
ਸੰਜੂ ਸ਼ਰਮਾ ਨਾਲ ਮੇਰੀ love marriage ਹੋਈ ਹੈ।
ਅੱਛਾ ਜੀ।
ਮੇਰੀ ਮੰਮੀ ਸਾਨੂੰ ਪਹਿਲਾਂ ਬੁਲਾਉਂਦੀ ਨਹੀਂ ਸੀਗੀ ਕਿਉਂਕਿ ਮੈਂ ਭੱਜ ਕੇ ਵਿਆਹ ਕਰਵਾਇਆ।
ਅੱਛਾ ਜੀ। ਅੱਛਾ।
ਹੁਣ ਮੇਰੀ ਮਾਂ ਸਾਡੇ ਨਾਲ ਬੋਲਣ ਲੱਗੀ ਸੀ। ਕੱਲ ਸਾਡੀ ਦਰਾਣੀ ਜਠਾਣੀ 'ਚ ਆਪਸ 'ਚ ਘਰ ਦੀ ਗੱਲ ਸੀਗੀ।
ਅੱਛਾ ਜੀ।
ਘਰ ਦੀ ਗੱਲ ਆਪਸ 'ਚ ਹੁੰਦੀ ਰਹਿੰਦੀ ਹੈ, ਫੇਰ ਇੱਕੋ ਜਿਹੇ ਹੋ ਜਾਂਦੇ ਆ।
ਠੀਕ ਹੈ।
ਮੇਰੀ ਮੰਮੀ ਨੇ ਮੇਰੇ ਭਰਾ ਨੂੰ ਫੋਨ ਕੀਤਾ। ਕੱਲ ਮੇਰਾ ਭਰਾ ਲੁਧਿਆਣੇ ਸੀਗਾ।
ਅੱਛਾ ਜੀ।
ਮੇਰੀ ਮੰਮੀ ਨੇ ਮੇਰੇ ਭਰਾ ਨੂੰ ਫੋਨ ਕੀਤਾ ਕਿ ਇੱਥੇ ਇੱਦਾਂ ਇੱਦਾਂ ਮੈਨੂੰ ਗਾਲਾਂ ਕੱਢ ਰਹੇ, ਤੈਨੂੰ ਕੱਢ ਰਹੇ, ਤੇਰੇ ਪਿਓ ਨੂੰ ਗਾਲਾਂ ਕੱਢ ਰਹੇ। ਮੇਰਾ ਭਰਾ ਮੇਰੇ ਕਰਕੇ ਨਹੀਂ ਆਇਆ, ਉਹ ਮੈਨੂੰ ਕਦੇ ਬੁਲਾਉਂਦਾ ਹੀ ਨਹੀਂ, ਉਹ ਮੇਰਾ ਨਾਂ ਸੁਣਨਾ ਵੀ ਨਹੀਂ ਪਸੰਦ ਕਰਦਾ ਕਿਉਂਕਿ ਮੈਂ ਭੱਜ ਕੇ ਵਿਆਹ ਕਰਵਾਇਆ। ਨਾਲੇ ਹੁਣ ਇਹ ਹਥਿਆਰ ਲੈ ਕੇ ਆਏ, ਉਹ ਵੀ ਬਿਨਾਂ ਦੱਸੇ ਆਏ ਹੈ। ਮੇਰੇ ਘਰ ਵਾਲੇ ਦੇ, ਮੇਰੀ ਨਣਦ ਦੇ, ਮੇਰੇ ਜੇਠ ਦੇ, ਇਹਨਾਂ ਤਿੰਨਾਂ ਦਾ ਸਿਰ ਪਾੜਿਆ, ਇਹਨਾਂ ਦੇ ਟਾਂਕੇ ਆਇਆ, ਬਹੁਤ ਜ਼ਿਆਦਾ ਉਹਨਾਂ ਦੀ ਕੰਡੀਸ਼ਨ ਖਰਾਬ ਹੋਈ ਪਈ ਹੈ। ਸਾਡੀ ਗੁੜੀਆ 2 ਮਹੀਨੇ ਦੀ ਹੈ ਹਲੇ। ਨਾਲੇ ਇਹਨਾਂ ਨੂੰ ਪਤਾ ਵੀ ਹੈ ਵੀ ਸਾਡੇ ਕੋਲ ਛੋਟੀ ਜਿਹੀ ਗੁੜੀਆ ਹੈ ਇੱਕ, ਤਾਂ ਵੀ ਇਹਨਾਂ ਨੇ ਸਾਡੇ ਤੇ ਤਰਸ ਨਹੀਂ ਕੀਤਾ, ਬਿਨਾਂ ਦੱਸੇ ਆਏ ਆ ਹਥਿਆਰ ਲੈ ਕੇ ਤੇ ਸਾਡੇ ਤੇ ਵਾਰ ਕੀਤਾ ਇਹਨਾਂ ਨੇ। ਨਾਲੇ ਮੈਂ ਗੋਬਿੰਦ ਸ਼ਰਮਾ ਉਹਦਾ ਨਾਂ ਹੈ ਮੁੰਡੇ ਦਾ, ਤੇ ਇੱਕ ਜਸ਼ਨ ਤੇ ਇੱਕ ਕਰਮਨ, ਇਹ ਤਿੰਨ ਜਣੇ ਸੀਗੇ ਉਹ।
ਇਸ ਮਾਮਲੇ 'ਚ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਹੁਣ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਕਰਦੀ ਹੈ। Jagbani ਟੀਵੀ ਲਈ ਵੀ ਕੇ ਬਹਿਲ ਦੀ ਰਿਪੋਰਟ।